ਆਪਣੇ ਚੈਨਲ ਤੇ ਹੈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਦਿਲੋਂ ਸਵਾਗਤ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਲਿਖਿਆ ਕਰੋ, ਸੁਝਾਅ ਵੀ ਆਪਦੇ ਨਾਲ ਦੀ ਨਾਲ ਦਿਆ ਕਰੋ, ਕਿਉਂਕਿ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਤੀਜੇ ਦਿਨ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਜ਼ਰੂਰ ਭੇਜਿਆ ਕਰਾਂਗੇ। ਕੋਸ਼ਿਸ਼ ਕਰਿਆ ਕਰਾਂਗੇ ਵੀ ਤੀਜੇ ਦਿਨ ਵੀਡੀਓ ਆਵੇ ਹੀ ਆਵੇ ਤੇ ਕੁਛ ਉਹਦੇ ਵਿੱਚ ਜਾਣਕਾਰੀ ਵੀ ਜ਼ਰੂਰ ਹੋਵੇ, ਜਿੰਨੀ ਕੁ ਆਪਾਂ ਨੂੰ ਉਸ ਚੀਜ਼ ਬਾਰੇ ਜਾਣਕਾਰੀ ਇਕੱਠੀ ਹੋ ਕੇ ਮਿਲਦੀ ਹੈ। ਤਰੀਕ ਹੈਗੀ ਆ ਸੋਲਾਂ ਮਈ ਦੋ ਹਜ਼ਾਰ ਪੱਚੀ। ਅੱਜ ਆਪਾਂ ਗੱਲਬਾਤ ਕਰਾਂਗੇ ਤਾਜ਼ੇ ਪੱਟੇ ਪਿਆਜ਼ ਦੀ ਸਾਂਭ ਸੰਭਾਲ ਕਿਵੇਂ ਕਰੀਏ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ ਜਦੋਂ ਗੰਢੇ ਨੂੰ, ਪਿਆਜ਼ ਨੂੰ ਆਪਣੇ ਨੂੰ ਆਪਾਂ ਪੱਟ ਕੇ ਸਟੋਰ ਕਰਨਾ ਹੈ, ਤੇ ਸਟੋਰ ਵੀ ਇਸ ਹਿਸਾਬ ਨਾਲ ਕਰਨਾ ਵੀ ਉਹ ਖਰਾਬ ਅੱਗੇ ਜਾ ਕੇ ਨਾ ਹੋਵੇ, ਆਪਾਂ ਨੂੰ ਕੋਈ ਸਮੱਸਿਆ ਨਾ ਆਵੇ ਤੇ ਗਲੇ ਸੜੇ ਨਾ ਤੇ ਆਪਣਾ ਨੁਕਸਾਨ ਹੋਣ ਤੋਂ ਬਚ ਰਹੇ। ਪਿਆਜ਼ ਲਗਭਗ ਸਿਆਲ ਦੀ ਖੇਤੀ ਹੈ, ਸਰਦੀ ਦੇ ਵਿੱਚ ਲਾਇਆ ਜਾਂਦਾ ਹੈ ਤੇ ਜਦੋਂ ਗਰਮੀ ਸਟਾਰਟ ਹੋ ਜਾਂਦੀ ਹੈ ਅਪ੍ਰੈਲ ਮਈ ਦੇ ਵਿੱਚ, ਅਪ੍ਰੈਲ ਦੇ ਵਿੱਚ ਇਹ ਪੱਟਿਆ ਜਾਂਦਾ ਹੈ। ਪਿਆਜ਼ ਨੂੰ ਜਦੋਂ ਤੁਹਾਡਾ ਪਿਆਜ਼ ਪੱਕ ਕੇ ਪਤਾ ਹੋ ਗਿਆ, ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਜਿਹੜੇ ਇਸ ਚੀਜ਼ ਨਾਲ ਰਿਲੇਟਡ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਪਿਆਜ਼ ਹੁਣ ਆਪਣਾ ਪੱਕ ਕੇ ਤਿਆਰ ਹੋ ਗਿਆ ਹੈ, ਤੇ ਉਹਨੂੰ ਪੰਦਰਾਂ ਦਿਨ ਪਾਣੀ ਪਹਿਲਾਂ ਬੰਦ ਕਰ ਦਿਓ। ਪੰਦਰਾਂ ਦਿਨ ਪਾਣੀ ਪਿਆਜ਼ ਜਦੋਂ ਪੂਰਾ ਪੱਕ ਗਿਆ ਉਹਨੂੰ ਪੰਦਰਾਂ ਦਿਨ ਪਾਣੀ ਪਹਿਲਾਂ ਬੰਦ ਕਰ ਦਿਓ ਤੇ ਪੰਦਰਾਂ ਦਿਨ ਤੋਂ ਪਹਿਲਾਂ ਵੀਹ ਪੱਚੀ ਦਿਨ ਇੱਕ ਗੱਲ ਦਾ ਖਿਆਲ ਰੱਖਣਾ ਹੈ ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਤੁਹਾਡੇ ਕੰਮ ਵੀ ਆਵੇਗੀ ਤੇ ਪਿਆਜ਼ ਤੁਹਾਡਾ ਖਰਾਬ ਹੋਣ ਤੋਂ ਵੀ ਬਚੇਗਾ। ਮੰਨ ਲਓ ਭੂਕ ਹੈ ਗੰਢੇ ਦੀ, ਇਸ ਭੂਕ ਨੂੰ ਇਸ ਤਰ੍ਹਾਂ ਹੋਣਾ ਚਾਹੀਦਾ ਵੀਹ ਪੱਚੀ ਦਿਨ ਪਹਿਲਾਂ ਭੂਕ ਇਹ ਲਤੜਾ ਲਤੜ ਕੇ ਹੋਣੀ ਚਾਹੀਦੀ ਹੈ ਜਾਂ ਉਹਦੇ ਤੇ ਕੋਈ ਸੁਹਾਗੀ ਵਗੈਰਾ ਮਾਰ ਦਿਓ, ਕਿਉਂਕਿ ਜਿਸੋਂ ਇਹ ਚੀਜ਼ ਇਸ ਤਰ੍ਹਾਂ ਹੋ ਜਾਵੇਗੀ ਤਾਂ ਇਹਦਾ ਪਾਣੀ ਪੈਣਾ, ਇਸ ਪਿਆਜ਼ ਦੇ ਵਿੱਚੋਂ ਪਾਣੀ ਪੈਣਾ ਬੰਦ ਹੋ ਜਾਵੇਗਾ। ਮੰਨ ਲਓ ਕੁਦਰਤੀ ਬਾਰਿਸ਼ ਹੋ ਗਈ ਜਾਂ ਉੱਪਰੋਂ ਪਾਣੀ ਕਿਸੇ ਨੇ ਮੰਨ ਲਓ ਛਿੜਕਤਾ, ਆਪਣੇ ਮੰਨ ਲਓ ਆਪਾਂ ਬਾੜੀ ਦੇ ਵਿੱਚ ਪਾਣੀ ਜਦੋਂ ਲਾਉਂਦੇ ਹਾਂ, ਕਿਸੇ ਨੇ ਛਿੜਕਤਾ ਜਾਂ ਬਾਰਿਸ਼ ਹੋ ਗਈ, ਤਾਂ ਉਹ ਗੰਢੇ ਦੇ ਵਿੱਚ ਸਿੱਧਾ ਪਾਣੀ ਨਹੀਂ ਪੈਂਦਾ, ਜਿਹਦੇ ਕਾਰਨ ਖਰਾਬ ਹੋਣ ਤੋਂ ਗੰਢਾ ਆਪਣਾ ਬਚ ਜਾਂਦਾ। ਤੇ ਆਪਾਂ ਆਮ ਵੀ ਕਹਾਵਤ ਸੁਣੀ ਹੈ ਜਾਂ ਆਪਾਂ ਆਮ ਵੀ ਦੇਖਦੇ ਹਾਂ ਕਿ ਫਲਾਨੇ ਦਾ ਗੰਢੇ ਲਤੜਦੇ ਯਾਰ ਬੁਰੇ ਲੱਗਣ ਲੱਗ ਗਏ, ਪਰ ਨਹੀਂ, ਉੱਥੇ ਉਹ ਕਿਸਾਨ ਦਾ ਇੱਕ ਆਪਦਾ ਤਜਰਬਾ ਹੁੰਦਾ ਹੈ ਤੇ ਜਦੋਂ ਉਹ ਇਸ ਤਰ੍ਹਾਂ ਭੂਕ ਡਿੱਗ ਪੈਂਦੀ ਹੈ ਤਾਂ ਉਹ ਉੱਪਰੋਂ ਜਿਹੜਾ ਭੂਕ ਦੇ ਵਿੱਚੋਂ ਪਾਣੀ ਪੈਣਾ ਹੁੰਦਾ ਹੈ ਤੇ ਉਹ ਬੰਦ ਹੋ ਜਾਂਦਾ ਤੇ ਪਿਆਜ਼ ਤੁਹਾਡਾ ਲੌਂਗ ਟਾਈਮ ਲਈ ਸਟੋਰ ਕਰਕੇ ਆਪਾਂ ਰੱਖ ਸਕਦੇ ਹਾਂ। ਫਿਰ ਹੋਰ ਗੱਲਾਂ, ਮੰਨ ਲਓ ਪਿਆਜ਼ ਤੁਹਾਡਾ, ਤੁਹਾਨੂੰ ਪਤਾ ਵੀ ਪਿਆਜ਼ ਆਪਣਾ ਪੱਕ ਗਿਆ ਹੈ ਤੇ ਪਿਆਜ਼ ਦੀ ਜਿਹੜੀ ਭੂਕ ਹੈ ਉਹ ਪੂਰੀ ਹਰੀ ਨਹੀਂ ਹੋਣੀ ਚਾਹੀਦੀ ਜਦੋਂ ਪਿਆਜ਼ ਆਪਣਾ ਪੱਟਣ ਵਾਸਤੇ ਤਿਆਰ ਹੋਵੇਗਾ। ਮੰਨ ਲਓ ਅੱਧ ਮਰੋੜੀ ਜੀ, ਅੱਧ ਰਸੀ ਜੀ ਉਹ ਆਪਣੀ ਭੂਕ ਹੈ ਜਦੋਂ ਹੋ ਜਾਂਦੀ ਹੈ, ਤਾਂ ਪਿਆਜ਼ ਹੈ ਜਿਹੜਾ ਆਪਣਾ ਉਹ ਪੱਟਣ ਲਈ ਬਿਲਕੁਲ ਤਿਆਰ ਹੋ ਜਾਂਦਾ ਹੈ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਹੁਣ ਆਪਣਾ ਪਿਆਜ਼ ਹੈ ਜਿਹੜਾ ਉਹ ਪਿਆਜ਼ ਦੀ ਖੇਤੀ ਪੂਰੀ ਪੱਕ ਗਈ ਹੈ ਤੇ ਆਪਾਂ ਨੂੰ ਪੰਦਰਾਂ ਦਿਨਾਂ ਤੱਕ ਪਟਾਈ ਕਰਨੀ ਹੈ। ਪੰਦਰਾਂ ਦਿਨ ਪਾਣੀ ਉਹਦਾ ਪਹਿਲਾਂ ਬੰਦ ਕਰ ਦਿਓ ਤੇ ਜਦੋਂ ਤੁਹਾਡੀ ਜ਼ਮੀਨ ਬਿਲਕੁਲ ਸੁੱਕ ਗਈ ਤੇ ਪਿਆਜ਼ ਨੂੰ ਪੱਟ ਕੇ ਆਪਾਂ ਸਟੋਰ ਕਰਨਾ ਹੈ। ਫਿਰ ਹੋਰ ਗੱਲ, ਜਦੋਂ ਇਹਦੀ ਡੰਡੀ ਨੂੰ ਕੱਟਣਾ ਹੈ, ਮੰਨ ਲਓ ਪਿਆਜ਼ ਤੁਹਾਡਾ ਦਸ ਕੁ ਦਿਨ ਵੀ ਆਪਣਾ ਪਿਆਜ਼ ਪਿਆ ਹੈ, ਤਾਜ਼ਾ ਪੱਟਿਆ ਹੋਇਆ ਪਿਆਜ਼ ਹੈ, ਆਹ ਪੱਲੀ ਤੇ ਪਿਆ ਛਾਵੇਂ ਸੁਕਾਇਆ ਹੋਇਆ, ਪਿਆਜ਼ ਨੂੰ ਲਗਭਗ ਛਾਵੇਂ ਹੀ ਰੱਖੋ ਤੇ ਛਾਵੇਂ ਹੀ ਸੁਕਾਵੋ, ਕਿਉਂਕਿ ਫਿਰ ਉਹਨੂੰ ਆਪਾਂ ਸਟੋਰ ਲੌਂਗ ਟਾਈਮ ਲਈ ਕਰ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਦੂਰੋਂ ਕੱਟਣਾ ਹੈ, ਬਿਲਕੁਲ ਨਾਲੋਂ ਨਹੀਂ ਕੱਟਣਾ, ਕਿਉਂਕਿ ਇਹ ਪੰਜ ਚਾਰ ਦਿਨ ਫਿਰ ਹੋਰ ਅਸਰ ਲਵੇਗੀ। ਫਿਰ ਆਪਾਂ ਇਹਦੀ ਸਫਾਈ ਕਰਾਂਗੇ ਪੰਦਰਾਂ ਵੀਹ ਦਿਨਾਂ ਬਾਅਦ, ਇਹਦੇ ਵਿੱਚੋਂ ਪੱਤੀ ਵਗੈਰਾ ਕੱਢਾਂਗੇ ਤੇ ਫਿਰ ਇਹਦੀ ਭੂਕ ਪਾਉਂਦੀ ਆਪਾਂ ਫਿਰ ਕੋਲੋਂ ਕੱਟ ਸਕਦੇ ਹਾਂ, ਕਿਉਂਕਿ ਉਹ ਅਸਰ ਆਪਦਾ ਲੈ ਕੇ ਪਿਆਜ਼ ਪੂਰੀ ਤਰ੍ਹਾਂ ਪੱਕ ਜਾਵੇਗਾ ਤੇ ਲੌਂਗ ਟਾਈਮ ਲਈ ਆਪਾਂ ਉਸਨੂੰ ਸਟੋਰ ਕਰਾਂਗੇ। ਕਿਉਂਕਿ ਜੇਕਰ ਪਿਆਜ਼ ਆਪਣਾ ਸਹੀ ਪੱਟਿਆ, ਸਹੀ ਤਰੀਕੇ ਨਾਲ ਪੱਟਿਆ, ਪੂਰਾ ਪਕਾ ਕੇ ਪੱਟਿਆ, ਤਾਂ ਫਿਰ ਉਹ ਲੌਂਗ ਟਾਈਮ ਲਈ ਆਪਾਂ ਸਟੋਰ ਕਰ ਸਕਦੇ ਹਾਂ ਤੇ ਪਿਆਜ਼ ਨੂੰ ਖਰਾਬ ਹੋਣ ਤੋਂ ਵੀ ਬਚਾ ਸਕਦੇ ਹਾਂ। ਜੇਕਰ ਮਿੱਤਰੋ ਆਪਾਂ ਪਿਆਜ਼ ਕੱਚਾ ਪੱਟ ਲਿਆ ਜਾਂ ਉਹਦੀ ਭੂਕ ਵਗੈਰਾ ਦਾ ਪੂਰਾ ਧਿਆਨ ਨਾ ਰੱਖਿਆ ਜਾਂ ਫਿਰ ਉਹਦੇ ਵਿੱਚ ਪਹਿਲਾਂ ਬਾਰਿਸ਼ ਦਾ ਪਾਣੀ ਪੈ ਗਿਆ ਤੇ ਪਿਆਜ਼ ਮਿੱਤਰੋ ਗਲਣਾ ਸਟਾਰਟ ਹੋ ਜਾਵੇਗਾ। ਤੇ ਪਿਆਜ਼ ਜਦੋਂ ਇੱਕ ਗਲ ਗਿਆ ਤੇ ਦੋ ਚਾਰ ਪਿਆਜ਼ਾਂ ਨੂੰ ਹੋਰ ਨਾਲ, ਕਿਉਂਕਿ ਆਪਾਂ ਤੋਂ ਆਪਣੇ ਕੰਮਾਂ ਦੇ ਰੁਝੇਵਿਆਂ ਦੇ ਕਾਰਨ ਸਟੋਰ 'ਤੇ ਪਿਆਜ਼ ਨੂੰ ਛੇਈ ਛੇਈ ਦੁਬਾਰੇ ਸਫਾਈ ਨਹੀਂ ਕੀਤੀ ਜਾਂਦੀ। ਉਹ ਇਹਦੀ ਸਫਾਈ ਡੇਢ ਮਹੀਨੇ ਤੋਂ, ਦੋ ਮਹੀਨੇ ਤੋਂ, ਮਹੀਨੇ ਤੋਂ ਕਰਨੀ ਚਾਹੀਦੀ ਹੈ, ਕਿਉਂਕਿ ਪੱਤੀ ਵਗੈਰਾ ਜ਼ਿਆਦਾ ਤਾਂ ਪਰੋਂ ਨਾ ਕੱਢੋ, ਕਿਉਂਕਿ ਪੱਤੀ ਕੁਛ ਪੈਦਾ ਵੀ ਕਰਦੀ ਹੈ। ਤੇ ਛਾਂਟ ਕਾਂਟ ਛਾਂਟ ਜ਼ਰੂਰ ਕਰਦੇ ਰਹੋ, ਕਿਉਂਕਿ ਜੇਕਰ ਪਿਆਜ਼ ਖਰਾਬ ਹੋ ਗਿਆ ਤਾਂ ਉਹ ਚਾਰ ਪਿਆਜ਼ਾਂ ਨੂੰ ਨਾਲ ਹੋਰ ਆਪਦੀ ਖਰਾਬ ਕਰਦਾ ਹੈ। ਇਸ ਲਈ ਮਿੱਤਰੋ ਜਿਹਨੂੰ ਜਿਹੜੀਆਂ ਤੁਹਾਨੂੰ ਆਪਣੀ ਜਿੰਨੀ ਕੁ ਆਪਣੀ ਨੌਲੇਜ ਸੀਗੀ ਆਪਣੇ ਚੈਨਲ 'ਤੇ ਆਪਾਂ ਤੁਹਾਨੂੰ ਦੱਸੀ ਹੈ, ਤੇ ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਸਟੋਰ ਕਰਨਾ ਹੈ ਵੀ ਉਹ ਗਲੇ ਸੜੇ ਨਾ ਤੇ ਆਪਣਾ ਨੁਕਸਾਨ ਨਾ ਹੋਵੇ। ਪਿਆਜ਼ ਦੇ ਵਿੱਚ ਗੁਣ ਤਾਂ ਮਿੱਤਰੋ ਆਪਾਂ ਵੀਡੀਓ 'ਚ ਅੱਗੇ ਵੀ ਦੱਸਿਆ ਦੱਸਾਂਗੇ ਤੁਹਾਨੂੰ, ਇਹ ਪੂਰੀ ਵੀਡੀਓ ਦੇਵਾਂਗੇ। ਤੇ ਪਿਆਜ਼ ਦੇ ਵਿੱਚ ਗੁਣ ਤਾਂ ਜੇ ਆਪਾਂ ਗਿਣੀਏ ਬਹੁਤ ਜ਼ਿਆਦਾ ਗੁਣ ਨੇ। ਕੈਂਸਰ ਤੱਕ ਨੂੰ ਵੀ ਜਿਹੜਾ ਪਿਆਜ਼ ਹੈ ਉਹ, ਜੇਕਰ ਕੱਚਾ ਪਿਆਜ਼ ਦਾ ਜਿਹੜਾ ਬੰਦਾ ਰੋਜ਼ ਇਸਤੇਮਾਲ ਕਰਦਾ ਹੈ, ਜਿਵੇਂ ਕਿ ਆਪਣੀ ਫੈਮਿਲੀ ਹੈ, ਕਿਰਪਾ ਮਾਲਕ ਦੇ ਸਾਰੇ ਬਹੁਤ ਜ਼ਿਆਦਾ ਪਿਆਜ਼ ਦੀ ਵੱਡੇ ਪੱਧਰ 'ਚ ਆਪਾਂ ਜਿਹੜੀ ਉਹ ਇਸਤੇਮਾਲ ਉਹਦਾ ਕਰਦੇ ਹਾਂ। ਤੇ ਵਿੱਚ ਬੰਦੇ ਥੋੜ੍ਹਾ ਜਿਹਾ ਹਵਾੜ ਜੀ ਜਾਂ ਨਕਸ਼ਨ ਜੀ ਮੰਨਦੇ ਨੇ, ਨਹੀਂ ਮਿੱਤਰੋ, ਇਹ ਪਿਆਜ਼ ਹੈ ਜਿਹੜਾ ਬਹੁਤ ਗੁਣਾਕਾਰੀ ਚੀਜ਼ ਹੈ। ਕੈਂਸਰ ਤੱਕ ਨੂੰ ਵੀ ਜਿਹੜਾ ਰੋਜ਼ ਪਿਆਜ਼ ਕਹਿੰਦੇ ਵੀ ਖਾਂਦਾ ਹੈ, ਕੈਂਸਰ ਤੱਕ ਵੀ ਬਿਮਾਰੀ ਨੂੰ ਕੱਟਦਾ ਹੈ, ਕੈਂਸਰ ਤੱਕ ਦੀ ਬਿਮਾਰੀ ਨੂੰ ਕੱਟ ਕੇ ਤੇ ਕੈਂਸਰ ਤੋਂ ਉੱਪਰੋਂ ਬਚਾ ਕੇ ਰੱਖਦਾ। ਹੋਰ ਤਾਂ ਅਨੇਕਾਂ ਹੀ ਗੁਣ ਨੇ ਜਿਹੜੇ ਆਪਾਂ ਅੱਗੇ ਵੀਡੀਓ 'ਚ ਦੱਸਾਂਗੇ ਤੁਹਾਨੂੰ। ਤੇ ਪਿਆਜ਼ ਆ ਜਿਹੜਾ ਬਹੁਤ ਗੁਣਾਕਾਰੀ ਚੀਜ਼ ਹੈ। ਪਿਆਜ਼ ਨੂੰ ਆਪਣੀ ਸਬਜ਼ੀ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਤੇ ਆਪਣੇ ਰੂਟੀਨ ਦੇ ਵਿੱਚ ਡੇਲੀ ਸਲਾਦ ਦੇ ਰੂਪ ਵਿੱਚ ਪਿਆਜ਼ ਨੂੰ ਜ਼ਰੂਰ ਖਾਓ। ਤੇ ਅੱਗੇ ਤੁਹਾਨੂੰ ਵੀਡੀਓ ਆਪਾਂ ਹੋਰ ਵੀ ਸ਼ੂਟ ਕਰਕੇ ਦਿਖਾਉਂਦੇ ਹਾਂ। ਠੀਕ ਹੈ, ਦਿਲੋਂ ਸਾਰਿਆਂ ਦਾ ਧੰਨਵਾਦ।
ਮਿਲ ਰਿਹਾ ਹੈ। ਅੱਜ ਆਪਾਂ ਗੱਲ ਕਰਾਂਗੇ ਪਿਆਜ਼ ਤੇ। ਪਿਆਜ਼।
ਹਰੇਕ ਦੀ ਰਸੋਈ ਦੇ ਵਿੱਚ ਲਗਭਗ ਅਵੇਲੇਬਲ ਹੈ ਤੇ ਰੱਖਣਾ ਜ਼ਰੂਰੀ ਵੀ ਹੈ, ਕਿਉਂਕਿ ਪਿਆਜ਼ ਸਰੀਰ ਲਈ ਬੜਾ ਚੰਗਾ ਹੈ। ਪਿਆਜ਼ ਹੁਣ ਪੱਕ ਕੇ ਬਿਲਕੁਲ ਤਿਆਰ ਹੋ ਗਿਆ ਹੈ ਤੇ ਆਪਾਂ ਇੱਕ ਤੁਹਾਨੂੰ ਵੀਡੀਓ ਇਹਦੀ ਪੱਟਦਿਆਂ ਦੀ ਵੀ ਦਿਖਾਵਾਂਗੇ ਤੇ ਪਿਆਜ਼ ਪੱਟੇ ਆਪਾਂ ਉਹ ਤੁਹਾਨੂੰ ਵੀਡੀਓ ਸਾਰੀ ਸ਼ੂਟ ਕਰਕੇ ਦਿਖਾਵਾਂਗੇ। ਇਹ ਆਪਾਂ ਪਿਆਜ਼ ਲਏ ਨੇ ਕੱਲ ਮੰਡੀ ਤੋਂ ਮੁੱਲ। ਸਟੋਰ ਬਾਰੇ ਗੱਲਬਾਤ ਕਰਾਂਗੇ ਵੀ ਕਿਵੇਂ ਸਟੋਰ ਕਰਨੇ ਨੇ, ਜਿੱਥੋਂ ਤੱਕ ਆਪਾਂ ਨੂੰ ਨੌਲੇਜ ਹੈ। ਜਿਹੜਾ ਪਿਆਜ਼ ਹੈ ਉਹ ਲਗਭਗ ਇੱਕ ਸੌ ਵੀਹ ਕੁ ਦਿਨਾਂ ਦੀ, ਸੌ ਦਿਨ ਤੋਂ ਲੈ ਕੇ ਇੱਕ ਸੌ ਵੀਹ ਦਿਨਾਂ ਦੀ ਖੇਤੀ ਹੈ। ਜਿਹੜੇ ਇਹ ਪਿਆਜ਼ ਨੇ, ਇਹ ਪਿਆਜ਼ ਹੈਗਾ ਦੇਸੀ, ਇਹ ਪਿਆਜ਼ ਹੈਗਾ ਜਿਹੜਾ ਇਹ ਦੇਸੀ ਪਿਆਜ਼ ਹੈ। ਇਹ ਲਗਭਗ ਦਸ ਕੁ ਰੁਪਏ ਰੇਟ ਚੱਲ ਰਿਹਾ ਹੁਣ ਦਾ ਮੰਡੀ ਦੇ ਵਿੱਚ। ਤੇ ਸਟੋਰ ਕਰਨ ਬਾਰੇ ਆਪਾਂ ਗੱਲਬਾਤ ਕਰਾਂਗੇ, ਫਿਰ ਥੋੜ੍ਹੀ ਫਾਇਦੇ ਤੇ ਕਰਾਂਗੇ। ਪਹਿਲਾਂ ਆਪਾਂ ਸਟੋਰ ਬਾਰੇ ਗੱਲਬਾਤ ਕਰਾਂਗੇ। ਸਟੋਰ ਇਹਨੂੰ ਆਪਾਂ ਹਵਾਦਾਰ ਥਾਂ ਦੇ ਵਿੱਚ ਹਵਾਦਾਰ ਥਾਂ ਦੇ ਵਿੱਚ ਸਟੋਰ ਕਰਕੇ ਰੱਖਣਾ ਹੈ। ਇਹਨੂੰ ਆਪਾਂ ਟੋਕਰਿਆਂ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਟੋਕਰੇ ਦੇ ਵਿੱਚ ਪਾ ਕੇ ਵੀ ਰੱਖ ਸਕਦੇ ਹਾਂ। ਤੇ ਤੁਹਾਨੂੰ ਇੱਕ ਤਰੀਕਾ ਹੋਰ ਦੱਸਾਂਗੇ, ਜੇਕਰ ਟੋਕਰੇ ਆਪਣੇ ਘਰੇ ਅਵੇਲੇਬਲ ਨਹੀਂ ਹੈਗੇ ਤਾਂ ਆਪਾਂ ਤੁਹਾਨੂੰ ਤਰੀਕਾ ਇੱਕ ਹੋਰ ਦੱਸਦੇ ਹਾਂ ਵੀ ਇਸ ਤਰ੍ਹਾਂ ਆਪਾਂ ਪਿਆਜ਼ ਨੂੰ ਸਾਂਭ ਕੇ ਘਰੇ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਵੀ ਤਰੀਕਾ ਹੈਗਾ, ਹਵਾਦਾਰ ਜਾਲੀਆਂ ਆਪਣੇ ਘਰੇ ਹੁੰਦੀਆਂ ਨੇ ਲਗਭਗ। ਆਹ ਹਵਾਦਾਰ ਜਾਲੀ ਦੇ ਵਿੱਚ ਵੀ ਆਪਾਂ ਪਿਆਜ਼, ਲਸਣ ਸਾਂਭ ਕੇ ਆਪਦੀ ਰੱਖ ਸਕਦੇ ਹਾਂ। ਜਾਂ ਇੱਕ ਹੋਰ ਤਰੀਕਾ ਹੈਗਾ, ਜਿਵੇਂ ਆਪਾਂ ਹਵਾਦਾਰ ਥਾਂ ਦੇ ਵਿੱਚ, ਪੱਕਾ ਥਾਂ ਆਪਣੇ ਕੋਲੇ, ਥੱਲੇ ਬੋਰੀਆਂ ਵਿਛਾ ਕੇ, ਖੱਦਰ ਦੀਆਂ ਬੋਰੀਆਂ ਵਿਛਾ ਕੇ, ਕਿਉਂਕਿ ਥੱਲੋਂ ਨਾ ਤਾਂ ਸਿੱਲ ਜਾਵੇ ਨਾ ਹੀ ਜ਼ਿਆਦਾ ਗਰਮੀ ਜਾਵੇ, ਤੇ ਇਸ ਤਰ੍ਹਾਂ ਵੀ ਆਪਾਂ ਖੁੱਲ੍ਹੀ ਹਵਾਦਾਰ ਥਾਂ ਦੇ ਵਿੱਚ ਪਿਆਜ਼ ਨੂੰ ਸਟੋਰ ਕਰ ਸਕਦੇ ਹਾਂ ਸਾਲ ਛੇ ਮਹੀਨਿਆਂ ਵਾਸਤੇ। ਤੇ ਹੁਣ ਆਪਾਂ ਇਸ ਤੋਂ ਬਾਅਦ ਗੱਲਬਾਤ ਕਰਾਂਗੇ ਪਿਆਜ਼ ਦੇ ਗੁਣਾਂ ਬਾਰੇ। ਪਿਆਜ਼ ਦੀ ਖੇਤੀ ਦਾ ਤੁਹਾਨੂੰ ਦੱਸ ਦਿੱਤਾ ਹੈ, ਇੱਕ ਸੌ ਵੀਹ ਦਿਨਾਂ ਦੀ ਖੇਤੀ ਹੈ ਤੇ ਇੱਕ ਸੌ ਵੀਹ ਦਿਨਾਂ ਦੇ ਵਿੱਚ ਪਿਆਜ਼ ਪੱਕ ਕੇ ਬਿਲਕੁਲ ਤਿਆਰ ਹੋ ਜਾਂਦਾ ਹੈ। ਹੁਣ ਆਪਾਂ ਗੁਣਾਂ ਤੇ ਗੱਲਬਾਤ ਪਿਆਜ਼ ਦੇ ਕਰਾਂਗੇ। ਜਿਹੜਾ ਮਿੱਤਰੋ ਨਾਸਕ ਦਾ ਪਿਆਜ਼ ਹੈ, ਉਹ ਇਸ ਪਿਆਜ਼ ਨੂੰ, ਦੇਸੀ ਪਿਆਜ਼ ਨੂੰ ਹਾਰਡ ਵੀ ਹੁੰਦਾ ਹੈ ਤੇ ਸਬਜ਼ੀ ਉਹਦੀ ਟੇਸਟੀ ਬਣਦੀ ਹੈ। ਉਹ ਕੁੜੱਤਣ ਦੇ ਵਿੱਚ ਜ਼ਿਆਦਾ ਹੁੰਦਾ। ਜਿਹੜਾ ਦੇਸੀ ਪਿਆਜ਼ ਹੈ, ਚਿੱਟਾ ਜਾਂ ਲਾਲ, ਇਹ ਹੁੰਦਾ ਖਾਣ ਦੇ ਵਿੱਚ ਕੁੜੱਤਣ ਥੋੜ੍ਹੀ ਘੱਟ ਹੁੰਦੀ ਹੈ, ਮਿੱਠੇ ਵਾਂਗੂ ਹੁੰਦਾ ਤੇ ਉਹ ਹਾਰਡ ਵੀ ਹੁੰਦਾ। ਤੇ ਨਾਸਕ ਵਾਲਾ ਪਿਆਜ਼ ਮੰਨ ਲਓ ਹਾਰਡ ਹੁੰਦਾ ਤੇ ਨਾਲੇ ਕੌੜਾ ਵੀ ਹੁੰਦਾ। ਮਿੱਤਰੋ, ਪਿਆਜ਼ ਦੇ ਵਿੱਚ ਸਭ ਤੋਂ ਵੱਡਾ ਗੁਣ ਜੇ ਆਪਾਂ ਗੱਲ ਕਰੀਏ, ਸਾਰਿਆਂ ਤੋਂ ਵੱਡਾ ਗੁਣ ਹੈ ਵੀ ਜੇ ਪਿਆਜ਼ ਨੂੰ ਆਪਾਂ ਰੋਜ਼ ਆਪਣੇ ਸਲਾਦ ਦੇ ਵਿੱਚ ਸ਼ਾਮਲ ਕਰਦੇ ਹਾਂ ਤਾਂ ਕੈਂਸਰ ਤੱਕ ਦੀ ਬਿਮਾਰੀ ਨੂੰ ਜਿਹੜਾ ਪਿਆਜ਼ ਹੈ ਉਹ ਘੱਟ ਦਿੰਦਾ ਹੈ। ਜੇਕਰ ਆਪਣੇ ਕੈਂਸਰ ਦੀ ਸਮੱਸਿਆ ਮੰਨ ਲਾ ਆਪਾਂ ਨੂੰ ਹੈ, ਮੰਨ ਲਾ ਵੀ ਲੱਗ ਜਾਂਦੀ ਹੈ ਵੀ ਕੈਂਸਰ ਆਪਾਂ ਨੂੰ ਬਣ ਸਕਦਾ ਹੈ, ਤਾਂ ਜਿਹੜਾ ਰੋਜ਼ ਪਿਆਜ਼ ਖਾਂਦਾ ਤਾਂ ਉਹਨੂੰ ਕੈਂਸਰ ਦੀ ਸਮੱਸਿਆ ਮਿੱਤਰੋ ਸਾਰੀ ਉਮਰ ਨਹੀਂ ਹੁੰਦੀ। ਇਸ ਲਈ ਵੱਧ ਤੋਂ ਵੱਧ ਪਿਆਜ਼ ਦਾ ਇਸਤੇਮਾਲ ਜ਼ਿੰਦਗੀ ਦੇ ਵਿੱਚ, ਆਪਣੇ ਸਲਾਦ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਇਮਿਊਨਿਟੀ ਸਿਸਟਮ ਨੂੰ, ਪਾਚਨ ਸ਼ਕਤੀ ਨੂੰ ਬੜਾ ਕਾਇਮ ਰੱਖਦਾ। ਤਸੀਰ ਇਹਦੀ ਮਿੱਤਰੋ ਹੁੰਦੀ ਹੈ ਠੰਡੀ। ਜੇਕਰ ਆਪਾਂ ਗਰਮੀ ਦੇ ਵਿੱਚ ਜ਼ਿਆਦਾ ਪਿਆਜ਼ ਖਾਂਦੇ ਹਾਂ ਤਾਂ ਕੋਈ ਆਪਾਂ ਨੂੰ ਪਿਸ਼ਾਬ ਵਗੈਰਾ ਰੁਕਣ ਦੀ ਸਮੱਸਿਆ ਹੈ ਤਾਂ ਉਸ ਨੂੰ ਵੀ ਇਹ ਪਿਆਜ਼ ਹੈ ਜਿਹੜਾ ਇੱਕ ਟੌਨਿਕ ਦੀ ਤਰ੍ਹਾਂ ਕੰਮ ਕਰਦਾ ਹੈ।
ਪਿਆਜ਼, ਇਹ ਆਪਣਾ ਦੇਸੀ ਪਿਆਜ਼ ਹੈ। ਇਹ ਮਿੱਤਰੋ ਹੈਗਾ ਆਪਣਾ ਦੇਸੀ ਪਿਆਜ਼। ਆਪਾਂ ਦੇ ਗੁਰਜੀਤ ਮਾਸਟਰ ਕੱਲ੍ਹ ਦੋ ਤਿੰਨ ਤਿੰਨ ਗੱਟੇ ਮੰਡੀੋਂ ਲਿਆਏ ਸੀ ਜਾ ਕੇ ਮਾਨਸਾ ਤੋਂ ਸਵੇਰੇ ਸੁਨੇਹਾ, ਕਿਉਂਕਿ ਬੋਲੀ ਤੋਂ ਸਵੇਰੇ ਸਸਤੀ ਮਿਲ ਜਾਂਦੀ ਹੈ। ਉਹ ਲਿਆ ਸੀ ਨਾਸਕ ਦਾ। ਇੱਕ ਆਉਂਦਾ ਨਾਸਕ ਦਾ ਪਿਆਜ਼, ਇੱਕ ਆਉਂਦਾ ਦੇਸੀ ਦਾ ਹੈਗਾ ਦੇਸੀ, ਇਹ ਚਿੱਟੇ 'ਚ ਵੀ ਆਉਂਦਾ ਤੇ ਲਾਲ 'ਚ ਵੀ ਆਉਂਦਾ। ਇੱਕ ਹੈਗਾ ਨਾਸਕ ਦਾ ਪਿਆਜ਼, ਹੁਣ ਚੱਲ ਰਿਹਾ ਜਿਹੜਾ ਰੇਟ ਨਾਸਕ ਦਾ ਹੈਗਾ ਪੰਦਰਾਂ ਸੋਲਾਂ ਰੁਪਏ ਰੇਟ। ਜਿਹੜਾ ਨਾਸਕ ਦਾ ਪਿਆਜ਼ ਹੈ, ਆਪਾਂ ਜਦੋਂ ਸਟੋਰ ਕਰਕੇ ਰੱਖਦੇ ਹਾਂ ਤਾਂ ਥੋੜ੍ਹਾ ਜਿਹਾ ਉਹ ਜ਼ਿਆਦਾ ਲੌਂਗ ਟਾਈਮ ਰਹਿ ਜਾਂਦਾ ਹੈ। ਜਿਹੜਾ ਆਪਣਾ ਇਹ ਦੇਸੀ ਪਿਆਜ਼ ਹੈ, ਇਹ ਪੰਜ ਛੇ ਮਹੀਨੇ ਰਹਿੰਦਾ। ਉਹਨੂੰ ਆਪਾਂ ਪੂਰਾ ਸਾਲ ਭਰ ਵੀ ਇਸ ਤਰ੍ਹਾਂ ਹਵਾ ਦੇ ਵਿੱਚ ਟੋਕਰਿਆਂ ਵਿੱਚ ਪਾ ਕੇ, ਹਵਾਦਾਰ ਜਾਲੀਆਂ ਦੇ ਵਿੱਚ ਪਾ ਕੇ ਤੇ ਜਿਵੇਂ ਥੱਲੇ ਬੋਰੀ ਵਿਛਾ ਕੇ ਹਵਾਦਾਰ ਥਾਂ ਦੇ ਵਿੱਚ ਸਟੋਰ ਕਰ ਸਕਦੇ ਹਾਂ। ਬਾਕੀ ਨਾਲ ਦੀ ਨਾਲ ਇਹਨੂੰ ਕਣਪਾ ਛਾਂਟੀ ਦੋ ਮਹੀਨਿਆਂ ਬਾਅਦ, ਮਹੀਨੇ ਬਾਅਦ ਕਰਦੇ ਰਹੋ। ਜੇਕਰ ਕੋਈ ਪਿਆਜ਼ ਵਿੱਚੋਂ ਗਲਿਆ ਆਪਣੇ ਸਟੋਰ ਦੇ ਵਿੱਚ ਤਾਂ ਉਹਨੂੰ ਨਾਲ ਦੀ ਨਾਲ ਕੱਢਦੇ ਰਹੋ। ਪੱਤੀ ਵਗੈਰਾ ਇੱਕ ਵਾਰੀ ਕੱਢ ਦਿਓ ਭਾਵੇਂ ਦੀ ਰੋਜ਼, ਮੰਨ ਲਓ ਜੇ ਉੱਪਰ ਛਾਂ ਕਾਂਟ ਛਾਂਟ ਕਰਾਂਗੇ, ਉਹ ਪੱਤੀ ਨਾ ਕੱਢੋ, ਕਿਉਂਕਿ ਪੱਤੀ ਵੀ ਗਲਣ ਦੇ ਵਿੱਚ ਇਹਨੂੰ ਸਹਾਈ ਰਹਿੰਦੀ ਹੈ। ਜ਼ਿਆਦਾ ਪੱਤੀ ਨੂੰ ਕਾਂਟ ਛਾਂਟੇ ਤੋਂ ਬਾਅਦ ਨਾ ਕਰੋ, ਇੱਕ ਵਾਰੀ ਕੱਢ ਦਿਓ। ਜਦੋਂ ਆਪਾਂ ਨਵੇਂ ਪਿਆਜ਼ ਪੱਟੇ ਨੇ ਤੇ ਉਦੋਂ ਕੱਢ ਦਿਓ ਵਾਰ-ਵਾਰ, ਇਸ ਪੱਤੀ ਨੂੰ ਨਾ ਕੱਢੋ ਤੇ ਆਪਣਾ ਜਿਹੜਾ ਪਿਆਜ਼ ਹੈ ਉਹ ਬੜਾ ਸੌਖੀ ਤਰ੍ਹਾਂ ਆਪਾਂ ਆਪਦਾ ਸਾਂਭ ਸਕਦੇ ਹਾਂ ਤੇ ਪੂਰਾ ਸਾਲ ਭਰ ਵਰਤ ਸਕਦੇ ਹਾਂ। ਆਪਣੇ ਚੈਨਲ ਨੂੰ ਬੜਾ ਪਿਆਰ ਮਿਲ ਰਿਹਾ ਹੈ, ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇ।